ਇਹ ਉਹ ਸਥਾਨ ਹੈ ਜਿੱਥੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੂੰ ਨੀਹਾਂ ਦੇ ਵਿੱਚ ਚਿਣਿਆ ਗਿਆ ਸੀਗਾ। ਇਸ ਵਾਰ ਸੰਗਤ ਦਾ ਬਹੁਤ ਵੱਡਾ ਇਕੱਠ ਹੈ ਜੋ ਗੁਰਦੁਆਰਾ ਨਤਮਸਤਕ ਹੋਣ ਆਇਆ ਹੋਇਆ ਤੇ ਬਹੁਤ ਜ਼ਿਆਦਾ, ਮਤਲਬ ਕਿ ਰਸ਼ ਉੱਤੇ ਸੰਗਤ ਦਾ ਬਹੁਤ ਜ਼ਿਆਦਾ ਪ੍ਰਭਾਵ ਦੇਖਣ ਨੂੰ ਮਿਲਿਆ। ਤੇ ਉਰੇ ਤੋਂ ਨਗਰ ਕੀਰਤਨ ਹੈ ਜੋ ਤੁਰਦਾ ਹੈਗਾ, ਉਹ ਤੁਹਾਨੂੰ ਰਸਤੇ ਦੇ ਵਿੱਚ ਵੀਡੀਓ ਨਹੀਂ ਬਣਾ ਸਕੇ ਕਿਉਂਕਿ ਬਹੁਤ ਜ਼ਿਆਦਾ ਇਕੱਠ ਸੰਗਤ ਦਾ ਸੀਗਾ ਤੇ ਬਹੁਤ ਮੁਸ਼ਕਿਲ ਦੇ, ਮਤਲਬ ਕਿ ਮੁਸ਼ਕਿਲ ਨਾਲ ਸਿਰੇ ਲੱਗੇ ਹਾਂ ਅਸੀਂ। ਤੇ ਤੁਸੀਂ ਦੇਖ ਰਹੇ ਹੋ ਕਿ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ, ਜਿੱਥੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੂੰ ਸੰਸਕਾਰ ਕੀਤਾ ਗਿਆ ਸੀਗਾ। ਇਹ ਤੁਸੀਂ ਦੇਖ ਰਹੇ ਹੋ ਕਿ ਨਗਰ ਕੀਰਤਨ ਹੈ ਜੋ ਆ ਰਿਹਾ। ਤੁਸੀਂ ਦੇਖ ਰਹੇ ਹੋ ਉੱਪਰ ਦੋ ਬਾਜ ਵੀ ਇਸ ਟਾਈਮ ਘੁੰਮਦੇ ਨਜ਼ਰ ਆ ਰਹੇ ਨੇ। ਤੇ ਇਹ ਤਾਂ ਪੱਕਾ ਹੀ ਹੈ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਆਪ ਹਾਜ਼ਰ ਹੋਣ, ਉੱਥੇ ਬਾਜ ਜ਼ਰੂਰ ਆਉਂਦੇ ਨੇ। ਸੋ ਤੁਸੀਂ ਦੇਖ ਰਹੇ ਹੋ ਨਗਰ ਕੀਰਤਨ ਹੈ ਜੋ ਅੱਗੇ ਵਧਦਾ ਹੋਇਆ, ਪਿੱਛੇ ਪਾਲਕੀ ਸਾਹਿਬ ਤੇ ਸਿੰਘ ਹੈ ਜੋ ਹਾਥੀ ਦੇ ਉੱਪਰ ਨਜ਼ਰ ਆ ਰਹੇ ਨੇ। ਤੇ ਬੜਾ ਚੜ੍ਹਦੀ ਕਲਾ ਵਾਲਾ ਮਾਹੌਲ ਹੈ ਜੋ ਬਣਿਆ ਹੋਇਆ। ਤੇ ਸਿੱਖ ਸੰਗਤ ਬਹੁਤ ਹੀ ਸ਼ਰਧਾ ਦੇ ਨਾਲ ਗੁਰਦੁਆਰਾ ਨਤਮਸਤਕ ਹੋਣ ਪਹੁੰਚੀ ਹੈ ਤੇ ਤੁਸੀਂ ਦੇਖ ਰਹੇ ਹੋ ਫੁੱਲਾਂ ਦੀ ਵਰਖਾ ਦੇ ਨਾਲ ਪਾਲਕੀ ਸਾਹਿਬ ਤੇ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ। ਤੇ ਪਾਲਕੀ ਸਾਹਿਬ ਜੋ ਅੱਗੇ ਵਧਦੇ ਹੋਏ ਨਜ਼ਰ ਆ ਰਹੇ ਨੇ ਤੇ ਲੋਕ ਹੈ ਜੋ, ਸੰਗਤ ਹੈ ਜੋ ਬਹੁਤ ਹੀ ਸ਼ਰਧਾ ਦੇ ਨਾਲ, ਦੇਖੋ ਤੁਸੀਂ, ਗੁਰਦੁਆਰਾ ਸਾਹਿਬ ਦੇ ਅੱਗੇ ਜੋ ਗੇਟ ਬਣਿਆ ਹੋਇਆ, ਉਸ ਦੇ ਉੱਤੇ ਵੀ ਸੰਗਤ ਹੈ ਜੋ ਉੱਪਰ ਚੜ੍ਹੀ ਨਜ਼ਰ ਆ ਰਹੀ ਹੈ। ਸੋ ਅੱਗੇ ਤੁਸੀਂ ਦੇਖ ਰਹੇ ਹੋ ਕਿ ਪਾਲਕੀ ਸਾਹਿਬ ਉਹ ਬਹੁਤ ਦੂਰ ਅੱਗੇ ਜੋ ਦਿਖ ਰਹੀ ਹੈ, ਕਿਉਂਕਿ ਅੱਗੇ ਜਾਇਆ ਨਹੀਂ ਜਾ ਸਕਦਾ, ਕਿਉਂਕਿ ਸੰਗਤ ਦਾ ਬਹੁਤ ਜ਼ਿਆਦਾ ਅੱਗੇ ਇਕੱਠ ਹੈਗਾ ਤੇ ਫੁੱਲਾਂ ਦੀ ਵਰਖਾ ਜੋ ਵਾਰ-ਵਾਰ ਹੋ ਰਹੀ ਹੈ ਤੇ ਬੋਲੇ ਸੋ ਨਿਹਾਲ ਦੇ ਜੋ ਨਾਅਰੇ ਲੱਗ ਰਹੇ ਨੇ। ਤੇ ਇਸ ਵਾਰ ਜੋ ਸੰਗਤ ਹੈ ਜੋ ਤਕਰੀਬਨ 8 ਤੋਂ 10 ਲੱਖ ਦੇ ਰੂਪ ਦੇ ਵਿੱਚ ਸੰਗਤ ਪਹੁੰਚੀ ਹੈ ਤੇ ਬਹੁਤ ਹੀ ਭਾਰੀ ਇਕੱਠ ਹੈ ਜੋ ਸ੍ਰੀ ਫ਼ਤਹਿਗੜ੍ਹ ਸਾਹਿਬ ਹੋਇਆ ਇਸ ਵਾਰ। ਤੁਸੀਂ ਦੇਖ ਰਹੇ ਹੋ ਕਿ ਅੱਗੇ ਤੁਹਾਨੂੰ ਪਾਲਕੀ ਸਾਹਿਬ ਨਜ਼ਰ ਆ ਰਹੀ ਹੈ ਕਿ ਪਾਲਕੀ ਸਾਹਿਬ ਅੱਗੇ ਵਧਦੇ ਹੋਏ ਤੇ ਫੁੱਲਾਂ ਦੀ ਵਰਖਾ ਲਗਾਤਾਰ ਕੀਤੀ।